ਅਸੀਂ ਕੀ ਨਾਮ ਤੁਹਾਡਾ?
ਗੁਰਜੀਤ ਕੌਰ।
ਪੰਜੇ ਚ ਜੋ ਤੁਹਾਨੂੰ ਸਹਿਦਾ ਚੱਕ ਮਿਲੇ, ਕਿੰਨਾ ਕਿਸ ਬਦਲੇ ਮਿਲੇ ਤੁਹਾਨੂੰ?
ਇਹ ਸਰਕਾਰ ਵੱਲੋਂ ਮਿਲਿਆ ਜੀ ਸਾਨੂੰ ਚੈੱਕ।
ਕਿੰਨੇ ਚੈੱਕ ਮਿਲੇ ਤੁਹਾਨੂੰ?
ਸਾਨੂੰ ਸੱਤ ਚੈੱਕ ਮਿਲੇ। ਅੱਠ ਚੈੱਕ, ਅੱਠਾਂ
ਕੀ ਇਹ ਜੋ ਪੰਜ ਲੱਖ ਚੈੱਕ ਮਿਲੇ ਤੁਹਾਨੂੰ, ਇਹਦਾ ਨਾਲ ਤੁਹਾਡੇ ਕੋਈ ਚੱਲੂ, ਕੋਈ ਗੁਜ਼ਾਰਾ ਹੋ
ਨਹੀਂ ਹੋ ਸਕਦਾ ਜੀ।
ਫਿਰ ਤੁਸੀਂ ਹੋਰ ਕੀ ਮੰਗ ਕਰਦੇ ਹੋ?
ਅਸੀਂ ਸਰਕਾਰ ਤੋਂ ਇਹੀ ਮੰਗਣਾ ਚਾਹੁੰਦੇ ਜੀ, ਬੱਚਿਆਂ ਨੂੰ ਨੌਕਰੀ ਮਿਲਣੀ ਚਾਹੀਦੀ ਨੇ। ਇਹ ਵਿਚਾਰੀਆਂ ਹੁਣ ਸਾਰੀਆਂ, ਅਸੀਂ ਕਿੰਨਾ ਕੁ ਟਾਈਮ ਪਾਸ ਹੋ ਜਾਊਗਾ ਸਾਡਾ। ਜਨਾਨੀ ਦੀ ਤਿੰਨ ਸੌ ਰੁਪਏ ਦਿਹਾੜੀ, ਉਹਦੇ ਵਿੱਚੋਂ ਕੁਝ ਨਹੀਂ ਹੋ ਸਕਦਾ। ਜਿਹੜੇ ਕਮਾਉਣ ਵਾਲੇ ਤੇ ਉਹ ਸਾਡੇ ਚਲੇ ਗਏ।
ਕੀ ਮੰਗ ਕਰਨਾ ਚਾਹੁੰਦੇ ਹੋ ਸਰਕਾਰ ਤੋਂ?
ਸਰਕਾਰ ਤੋਂ ਇਹ ਮੰਗ ਚਾਹੁੰਦੇ ਜੀ, ਜਿਹੜੀ ਇਹ ਘਟਨਾ ਵਾਪਰੀ ਹੈ ਵੀ ਉਸ ਤੋਂ ਬਾਅਦ ਵੀ ਕੋਈ ਘਟਨਾ ਨਹੀਂ ਹੋਣੀ ਚਾਹੀਦੀ। ਜਿਹੜੇ ਨਸ਼ੇ ਪੱਤਾ ਵੇਚਦਾ ਕੋਈ ਵੀ, ਉਹਨਾਂ ਤੇ ਕਾਰਵਾਈ ਕੀਤੀ ਜਾਵੇ ਸਰਕਾਰ।
ਹਾਂ ਜੀ, ਅਸੀਂ ਸਰਕਾਰ ਨੂੰ ਵੀ ਕਹਿਣਾ ਚਾਹੁੰਦੇ ਆ, ਜਿਹੜੀ ਕਿ ਇਹ ਮੌਤਾਂ ਹੋਈਆਂ ਨੇ, ਵੀ ਅੱਗੇ ਵਾਸਤੇ ਕੋਈ ਭਵਿੱਖ 'ਚ ਨਾ ਹੋਣ। ਸ- ਇਹਨੂੰ ਸਖਤ ਤੋਂ ਸਖਤ ਕਾਨੂੰਨੀ ਜਿਹੜੀ ਲੜਾਈ ਆ, ਇਹ ਸਰਕਾਰ ਨੂੰ ਵੀ ਲੜਨਾ ਪਊ। ਪਰਿਵਾਰਾਂ ਨੂੰ ਵੀ ਕਹਿ ਰਹੇ ਆ, ਸਰਕਾਰ ਦਾ ਤੇ ਪ੍ਰਸ਼ਾਸਨ ਦਾ ਸਾਥ ਦਿਓ। ਜੋ ਤੁਹਾਨੂੰ ਪੁੱਛਦੇ ਨੇ, ਗਿੱਛਦੇ 'ਚ ਕੋਈ ਸਵਾਲ ਜਵਾਬ ਕਰਦੇ, ਉਹਨਾਂ ਦਾ ਪੂਰਾ ਸਾਥ ਦਿਓ ਡਟ ਕੇ। ਜਿਹੜੇ ਕਿ ਦੋਸ਼ੀ ਨੇ, ਉਹ ਬਖਸ਼ੇ ਨਹੀਂ ਜਾਣੇ ਚਾਹੀਦੇ, ਕੋਈ ਵੀ ਹੋਣ, ਕਿਉਂਕਿ ਇਹ ਅੱਗੇ ਵਾਸਤੇ ਕੋਈ ਸਮਾਜ ਦੇ ਵਿੱਚ ਇਹੋ ਜਿਹੀ ਦੁਬਾਰਾ ਕੋਈ ਘਟਨਾ ਨਾ ਵਾਪਰੇ।